ਉਹ ਕੀਰਤਪੁਰ ਸਾਹਿਬ, ਆਹ ਅਨੰਦਪੁਰ ਸਾਹਿਬ ਔਰ ਸਾਧ ਸੰਗਤ ਕਰਤਾਰਪੁਰ ਸਾਹਿਬ ਤੋਂ ਚੱਲ ਕੇ ਜਿੰਨੇ ਨਗਰ ਮੇਰੇ ਪਾਤਸ਼ਾਹ ਨੇ ਵਸਾਏ, ਉਹਨਾਂ ਦਾ ਨਾਮ ਰੱਬ ਦੇ ਨਾਮ ਉੱਤੇ, ਗੁਰੂ ਦੇ ਨਾਮ ਉੱਤੇ, ਬੰਦੇ ਦੇ ਨਾਮ ਉੱਤੇ ਨਹੀਂ। ਸਤਿਗੁਰੂ ਮਿਲਣ ਤੋਂ ਬਾਅਦ ਕੀ ਮਿਲਦਾ ਹੈ? ਆਨੰਦ, ਅਨੰਦਪੁਰ ਸਾਹਿਬ। ਇੱਕ ਵਿਦਵਾਨ ਲਿਖਦਾ, ਅਨੰਦਪੁਰ ਸਾਹਿਬ ਨੂੰ ਦੋ ਰਸਤੇ ਉਦੋਂ ਆਉਂਦੇ ਸੀ, ਇੱਕ ਰਸਤਾ ਕੀਰਤਪੁਰ ਸਾਹਿਬ ਤੋਂ, ਇੱਕ ਰਸਤਾ ਹੁਸ਼ਿਆਰਪੁਰ ਤੋਂ। ਸਿੱਖਾ ਤੂੰ ਸੁਚੇਤ ਰਹੀਂ, ਗੁਰੂ ਤੱਕ ਪਹੁੰਚਣ ਵਾਸਤੇ ਵੀ ਦੋ ਰਸਤੇ ਨੇ। ਬਹੁਤੇ ਲੋਕ ਕਹਿੰਦੇ ਅਸੀਂ ਗਿਆਨ ਨਾਲ ਪਹੁੰਚ ਜਾਣਾ, ਅਸੀਂ ਸਿਆਣਪ ਨਾਲ ਪਹੁੰਚ ਜਾਣਾ, ਅਸੀਂ ਹੁਸ਼ਿਆਰੀ ਨਾਲ ਪਹੁੰਚ ਜਾਣਾ, ਪਰ ਸਿੱਖਾ ਤੂੰ ਹੁਸ਼ਿਆਰੀ ਨਾਲ, ਚਲਾਕੀ ਨਾਲ, ਚਤੁਰਾਈ ਨਾਲ, ਸਿਆਣਪ ਨਾਲ ਨਹੀਂ ਪਹੁੰਚ ਸਕਦਾ। ਇੱਕੋ ਹੀ ਰਸਤਾ ਸੇਫ ਹੈ ਗੁਰੂ ਤੱਕ ਪਹੁੰਚਣ ਲਈ, ਸ੍ਰੀ ਕੀਰਤਪੁਰ ਸਾਹਿਬ। ਰੱਬ ਦੀ ਕੀਰਤੀ ਕਰਨੀ ਸ਼ੁਰੂ ਕਰ। ਇੱਧਰਲੇ ਪਾਸੇ ਗੁਰੂ ਨੇ ਨਗਰ ਵਸਾਇਆ ਕੋਈ। ਕੀਰਤਪੁਰ ਸਾਹਿਬ ਤੋਂ ਸਿੱਧਾ ਅਨੰਦਪੁਰ ਸਾਹਿਬ ਹੈ, ਹੋਰ ਕੋਈ ਰਸਤਾ ਨਹੀਂ। ਕੀਰਤੀ ਦੇ ਰਸਤੇ ਹੀ ਆਨੰਦ ਤੱਕ ਪਹੁੰਚ ਸਕਦਾ ਹੈ। ਮਹਾਰਾਜ ਸਿਆਣਪ ਨਾਲ ਨਹੀਂ, ਹੁਸ਼ਿਆਰੀ ਨਾਲ, ਚਲਾਕੀ ਨਾਲ। ਕਹਿੰਦੇ ਨਹੀਂ, ਤੂੰ ਪਿੱਛੇ ਰਹਿ ਜਾਣਾ। ਪਤਾ ਕਿਉਂ? ਇਸੇ ਘਰੋਂ ਆਵਾਜ਼ ਆਉਣੀ ਹੈ ਕਿ ਤਜੋ ਸਿਆਣਪ ਸੁਰਜਨੋ, ਪੜੋ ਤਜੋ ਸਿਆਣਪ ਸਿਮਰੋ ਹਰ ਹਰ ਰਾਏ। ਕੀਰਤੀ ਕਰੋ, ਹਰ ਹਰ ਰਾਏ ਕੀਰਤੀ ਕਰਨੀ। ਸਿਮਰੋ ਹਰ ਹਰ ਰਾਏ, ਏਕਾਸ ਹਰ ਮਨ ਰੱਖੋ, ਨਾਨਕ ਦੁਖ ਭਰਮ ਬਹੁ ਜਾਏ। ਕਿਉਂਕਿ ਪਹਿਲੇ ਅੰਗ ਉੱਤੇ ਪਾਤਸ਼ਾਹ ਨੇ ਕਹਿ ਦਿੱਤਾ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਇੱਥੇ ਭਾਈ ਸਿਆਣਪਾਂ ਨਹੀਂ ਤੇਰੇ ਨਾਲ ਚੱਲਣੀ। ਜੇ ਤੂੰ ਅਨੰਦਪੁਰ ਸਾਹਿਬ ਦਾ ਵਾਸੀ ਹੋਣਾ, ਫਿਰ ਤੈਨੂੰ ਕੀਰਤੀ ਦੇ ਰਸਤੇ ਆਉਣਾ ਪੈਣਾ। ਰੱਬ ਦੀ ਕੀਰਤੀ ਕਰ। ਤਾਈਓ ਪਾਤਸ਼ਾਹ ਨੇ ਕਿਹਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਕੀ ਕਰੇ ਰੋਜ਼? ਸੋ ਭਲਕੇ ਉੱਠ ਹਰ ਨਾਮ ਧਿਆਵੇ। ਇੱਥੇ ਤਾਂ ਸਵੇਰੇ ਉੱਠਦੇ ਆ ਚਲਾਕੀਆਂ ਸ਼ੁਰੂ ਹੋ ਜਾਂਦੀਆਂ, ਆ ਕਲੇਸ਼ ਬੁੱਕ ਵੇਖ ਕੇ ਉਹਨੂੰ ਕੀ ਕਰਨਾ, ਉਹਨੂੰ ਥੱਲੇ ਕਿਵੇਂ ਲਾਉਣਾ, ਆਹ ਕਿਹਦਾ ਹੋ ਗਿਆ। ਸਾਧ ਸੰਗਤ, ਇਹ ਚਲਾਕੀਆਂ ਨੇ ਮਾਰ ਲਿਆ ਸਾਰਿਆਂ ਨੂੰ। ਇਹਨੂੰ ਕਿਵੇਂ ਥੱਲੇ ਲਾਉਣਾ, ਇਹਦੀ ਕਿਵੇਂ ਨੌਕਰੀ ਖਰਾਬ ਕਰਨੀ ਹੈ, ਇਹਦੀ ਦੂਜੇ ਕੋਲ ਕਿਵੇਂ ਕਰਨੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇੱਕੋ ਗੱਲ ਕਹੀ, ਜੇ ਤੂੰ ਸਿੱਖ ਬਣਨਾ, ਗੁਰੂ ਤੱਕ ਪਹੁੰਚਣਾ, ਅਨੰਦਪੁਰ ਸਾਹਿਬ ਦਾ ਵਾਸੀ ਹੋਣਾ, ਫਿਰ ਕੀਰਤੀ ਕਰਨੀ ਸ਼ੁਰੂ ਕਰ। ਜਦੋਂ ਸਵੇਰੇ ਦਿਨ ਚੜ੍ਹੇ, ਉੱਠਦਿਆਂ ਸਾਰ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੁ ਭਲਕੇ ਉੱਠ ਹਰ ਨਾਮ ਧਿਆਵੇ। ਮੈਂ ਦਾਅਵਾ ਨਹੀਂ ਕਰਦਾ, ਨੜਿਨਵੇਂ ਪਰਸੈਂਟ ਜਿਹੜੀ ਬਾਗਬਾਨੀ ਹੈ ਨਾ, ਵਣ ਵਿਭਾਗ ਹੈ, ਉਹਨਾਂ ਵਿੱਚ ਜਿੰਨੇ ਵੀ ਦਰਖਤ ਨੇ, ਪਹਿਲਾਂ ਫੁੱਲ ਲੱਗਦੇ ਨੇ, ਫਿਰ ਫਲ ਲੱਗਦੇ ਨੇ, ਨੜਿਨਵੇਂ ਪਰਸੈਂਟ। ਕਿਉਂਕਿ ਕੁਝ ਦਰਖਤ ਹੈ ਆ ਜਿਨ੍ਹਾਂ ਵਿੱਚ ਕਠਿਆਲ ਹੋ ਗਿਆ ਜਾਂ ਇੱਕ ਦੋ, ਉਹ ਦਰਖਤਾਂ ਨੂੰ ਫੁੱਲ ਨਹੀਂ ਲੱਗਦੇ, ਸਿੱਧੇ ਫਲ ਆ, ਬੂਰ ਪੈ ਕੇ ਸਿੱਧਾ ਫਲ ਹੈ।
ਫੁੱਲ ਨਹੀਂ ਲੱਗਦਾ, ਉਹਨੂੰ ਸਿੱਧੀਆਂ ਡੋਡੀਆਂ ਲੱਗਦੀਆਂ ਨੇ, ਉਹ ਉਹ ਫਲ ਸ਼ਾਇਦ ਕੰਮ ਵੀ ਨਹੀਂ ਆਉਂਦੇ ਕਿਸੇ। ਸਾਧ ਸੰਗਤ, ਨੜਿਨਵੇਂ ਪਰਸੈਂਟ ਪਹਿਲਾਂ ਫੁੱਲ ਤੇ ਫਿਰ ਫਲ ਪੈਂਦਾ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਜੇ ਤੂੰ ਫੁੱਲ ਤੇ ਫਲ ਤੱਕ ਪਹੁੰਚਣਾ ਚਾਹੁੰਦਾ, ਫਿਰ ਤੇਰੇ ਲਈ ਇੱਕੋ ਇੱਕ ਹੁਕਮ ਹੈ, ਫਰੀਦਾ ਪਹਿਲੇ ਪਹਿਰੇ ਫੁੱਲੜਾ, ਫਲ ਭੀ ਪੱਛਾ ਰਾਤ, ਜੋ ਜਾ ਗਨ ਲਹਨ ਸੇ ਸਾਈਂ ਕੰਨੋਂ ਦਾਤ। ਜੇ ਤੂੰ ਮਾਲਕ ਕੋਲੋਂ ਦਾਤ ਫਲ ਦੀ ਲੈਣੀ ਚਾਹੁੰਦਾ, ਫਿਰ ਪਹਿਲੇ ਪਹਿਰ ਉੱਠ। ਪਹਿਲਾ ਪਹਿਰ ਕੀ ਹੈ? ਕਈਆਂ ਨੇ ਪਿਛਲ ਰਾਤ ਨੂੰ ਇਹ ਕਿਹਾ ਵੀ ਪਹਿਲੇ ਪਹਿਰ ਤੋਂ ਪਹਿਲਾਂ, ਚਲੋ ਬੰਦਗੀ ਦਾ ਕੋਈ ਟਾਈਮ ਨਹੀਂ ਹੈ, ਇਹ ਯਾਦ ਰੱਖਿਓ, ਸਾਰੀ ਰਾਤ ਵੀ ਬੰਦਗੀ ਕੀਤੀ ਜਾ ਸਕਦੀ ਹੈ। ਮੈਂ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕੀਤੇ ਨੇ ਜਿਹੜੇ ਪੂਰੀ ਰਾਤ ਬੰਦਗੀ ਕਰਦੇ ਨੇ, ਦਿਨੇ ਉਹ ਆਰਾਮ ਕਰਦੇ ਨੇ ਕਿਉਂਕਿ ਲੋਕੀ ਡਿਸਟਰਬ ਕਰਦੇ ਨੇ, ਬੰਦ ਰਹਿੰਦੇ ਛੇ ਛੇ ਮਹੀਨੇ। ਮੈਂ ਨਹੀਂ ਉਹਨਾਂ ਨੂੰ ਬਾਹਰ ਨਿਕਲਦੇ ਵੇਖਿਆ। ਜਦੋਂ ਅਸੀਂ ਰਾਤ ਨੂੰ ਦਰਸ਼ਨ ਕੀਤੇ, ਉਹ ਬਾਰਾਂ ਇੱਕ ਵਜੇ ਵੀ ਉੱਪਰ ਬਿਲਡਿੰਗ ਦੀ ਛੱਤ ਉੱਤੇ ਟਹਿਲ ਰਹੇ ਆ ਇਕੱਲੇ, ਕਿਉਂਕਿ ਜਦੋਂ ਨੀਂਦ ਆਉਂਦੀ ਫਿਰ ਉਹ ਟਹਿਲ ਕੇ ਬੰਦਗੀ ਕਰਦੇ ਤੁਰ ਫਿਰ ਕੇ, ਸਾਰੀ ਰਾਤ ਜਾਗਦੇ। ਬੰਦਗੀ ਦਾ ਕੋਈ ਟਾਈਮ ਨਹੀਂ, ਸਾਰੀ ਰਾਤ ਜਾਗ ਕੇ ਕੀਤੀ ਜਾ ਸਕਦੀ ਹੈ। ਪਰ ਜਦੋਂ ਗੱਲ ਪਹਿਲੇ ਪਹਿਰ ਦੀ ਹੈ, ਉਹ ਵਿਦਵਾਨਾਂ ਨੇ ਮੰਨਿਆ ਸਵੇਰੇ ਸੂਰਜ ਦੀ ਲੋ ਲੱਗਣ ਤੋਂ ਤਿੰਨ ਘੰਟੇ ਪਹਿਲਾਂ, ਸੂਰਜ ਦੀ ਲੋ ਲੱਗਣ ਤੋਂ ਤਿੰਨ ਘੰਟੇ ਪਹਿਲਾਂ। ਇਸੇ ਲਈ ਸ਼੍ਰੀ ਦਰਬਾਰ ਸਾਹਿਬ ਦੀ ਮਰਿਆਦਾ ਹੈ, ਬਾਕੀ ਅਸਥਾਨਾਂ ਤੇ ਵੱਖਰੀ ਮਰਿਆਦਾ ਹੋ ਸਕਦੀ ਹੈ। ਬੰਗਲਾ ਸਾਹਿਬ ਸਵੇਰੇ ਦੋ ਵਜੇ ਪ੍ਰਕਾਸ਼ ਹੋ ਜਾਂਦਾ ਹੈ। ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੀ ਉਹ ਮਰਿਆਦਾ ਹੈ। ਸਿੰਘ ਸਾਹਿਬ ਬੈਠੇ ਨੇ, ਅਜੇ ਵੀ ਇਹਨਾਂ ਦੀ ਸੇਵਾ ਉੱਥੇ ਚੱਲਦੀ ਹੈ। ਸਾਧ ਸੰਗਤ, ਇਹ ਗੁਰੂ ਸਾਹਿਬਾਨ ਦੇ ਵੇਲੇ ਤੋਂ ਮਰਿਆਦਾ ਨਿਸ਼ਚਿਤ ਕੀਤੀ ਗਈ ਹੈ। ਉਹ ਸਰਦੀਆਂ ਵਿੱਚ ਤੇ ਗਰਦੀਆਂ ਗਰਮੀਆਂ ਵਿੱਚ ਪ੍ਰਕਾਸ਼ ਦਾ ਸਮਾਂ ਬਦਲਦਾ, ਇੱਕੋ ਜਿਹਾ ਟਾਈਮ ਨਹੀਂ ਰਹਿੰਦਾ। ਲੋ ਲੱਗਣ ਤੋਂ, ਪੌ ਫੁਟਾਲੇ ਤੋਂ, ਚਿੜੀਆਂ ਬੋਲਣ ਤੋਂ ਤਿੰਨ ਘੰਟੇ ਪਹਿਲਾਂ ਪਹਿਰ ਸ਼ੁਰੂ ਹੋ ਜਾਂਦਾ। ਛੇ ਵਜੇ ਤੋਂ ਭਾਵ ਤਿੰਨ ਵਜੇ, ਤਿੰਨ ਘੰਟੇ ਪਿੱਛੋਂ ਸ਼ੁਰੂ ਹੋ ਜਾਂਦਾ। ਸਰਦੀਆਂ ਤੇ ਗਰਮੀਆਂ ਨਾਲ ਸਮਾਂ ਚੇਂਜ ਹੁੰਦਾ, ਰੁੱਤ ਬਦਲਦੀ ਹੈ। ਸਾਧ ਸੰਗਤ, ਉਹ ਗੁਰੂ ਸਾਹਿਬਾਨ ਦੇ ਵੇਲੇ ਤੋਂ ਮਰਿਆਦਾ ਹੈ, ਉਹਨੂੰ ਕਹਿੰਦੇ ਝਾਲਾਂਗੇ ਉੱਠ ਨਾਮ ਜਪ। ਜੇ ਤੂੰ ਫਲ ਤੱਕ ਪਹੁੰਚਣਾ, ਫਿਰ ਜਾਗ ਕੇ ਪਹਿਲਾਂ ਕੀਰਤੀ ਕਰ ਸਤਨਾਮ ਸ੍ਰੀ waheguru. ਕੀਰਤੀ ਦੇ ਰਸਤੇ ਤੂੰ ਅਨੰਦਪੁਰ ਸਾਹਿਬ ਤੱਕ ਆ ਸਕਣਾ। ਇੱਥੇ ਫਿਰ ਇੱਕੋ ਚੀਜ਼ ਕਹਿ ਕੇ ਮੈਂ ਸਮਾਪਤੀ ਕਰਨੀ, ਸੁਣਿਓ ਧਿਆਨ ਨਾਲ। ਇੱਥੇ ਬਿਨਾਂ ਵਿਸ਼ਵਾਸ ਤੋਂ ਗੁਰੂ ਨੇ ਤੁਹਾਨੂੰ ਕੋਲ ਨਹੀਂ ਰੱਖਣਾ। ਮੈਂ ਭਾਵੇਂ ਲੱਖ ਦਾਅਵਾ ਕਰਾਂ, ਮੈਂ ਜੀ ਇੰਨੇ ਸਾਲ ਹੋ ਗਏ katha ਕਰਦੇ ਹਾਂ, ਜੇ ਮੈਨੂੰ ਗੁਰੂ ਤੇ ਵਿਸ਼ਵਾਸ ਨਹੀਂ, ਗੁਰੂ ਨੇ ਆਪਣੇ ਕੋਲ ਨਹੀਂ ਜੇ ਰੱਖਣਾ। ਹਾਂ, ਥੋੜ੍ਹੀ ਦੇਰ ਬਾਣੇ ਦਾ ਪਖੰਡ ਕੀਤਾ ਜਾ ਸਕਦਾ ਹੈ। ਆਪਾਂ ਅਰਦਾਸ ਕਰਨੀ ਗੁਰੂ ਅੱਗੇ, ਪਾਤਸ਼ਾਹ ਜੇ ਇਹ ਬਾਣਾ ਦਿੱਤਾ, ਅੰਦਰੋਂ ਬਾਣੀ ਬਖਸ਼ ਕੇ ਨਿਭਾ ਵੀ ਲਿਓ। ਇਹ ਗੁਰੂ ਅੱਗੇ ਸਿੱਖ ਨਿਤ ਅਰਦਾਸ ਕਰਦਾ ਰਵੇ। ਸਿੱਖੀ ਦਾ ਕੋਈ ਦਾਅਵਾ ਨਹੀਂ ਹੈ, ਇਹ ਵੀ ਯਾਦ ਰੱਖਿਓ, ਸਿੱਖੀ ਕਿਸੇ ਦੇ ਪਿਓ ਦੀ ਨਹੀਂ, ਇਹਦੇ ਉੱਤੇ ਕੋਈ ਦਾਅਵਾ ਨਹੀਂ ਕਰ ਸਕਦਾ ਸਾਡੀ ਸਿੱਖੀ ਹੈ। ਪਤਾ ਕਿਉਂ? ਜਿਹੜੀ ਚੀਜ਼ ਮੰਗ ਕੇ ਲਈ ਹੋਵੇ ਉਹਦਾ ਦਾਅਵਾ ਹੁੰਦਾ ਕੋਈ?
ਮੰਗਤਾ ਪੈਸਿਆਂ ਉੱਤੇ ਦਾਅਵਾ ਕਰ ਸਕਦਾ ਵੀ ਮੈਨੂੰ ਤਾਂ ਇੰਨੇ ਹੀ ਚਾਹੀਦੇ ਆ? ਮੰਗਤੇ ਦਾ ਕੋਈ ਦਾਅਵਾ ਨਹੀਂ। ਵੈਗਰ ਜਿਹੜਾ ਮੰਗਤਾ ਭਿਖਾਰੀ ਜਿਹੜਾ, ਉਹਦਾ ਦਾਅਵਾ ਨਹੀਂ ਹੈ। ਸਿੱਖੀ ਗੁਰੂ ਕੋਲੋਂ ਮੰਗ ਕੇ ਲਈਦੀ ਹੈ, ਆਪਾਂ ਦਾਅਵਾ ਨਹੀਂ ਕਰ ਸਕਦੇ ਮੇਰੀ ਸਿੱਖੀ ਹੈ। ਸਾਧ ਸੰਗਤ, ਜਿਨ੍ਹਾਂ ਨੂੰ ਲੋਕ ਬਾਬਿਆਂ ਦੇ ਕਹਿੰਦੇ ਸੀ, ਅਕਾਲੀਆਂ ਦੇ ਕਹਿੰਦੇ ਸੀ, ਸਿੰਘਾਂ ਦੇ ਕਹਿੰਦੇ, ਅੱਲ ਪਈ ਹੋਈ ਸੀ, ਮੈਂ ਉਹਨਾਂ ਦੇ ਪੋਤੇ ਪੜੋਤੇ ਕੇਸ ਗਵਾਉਂਦੇ ਵੇਖੇ ਔਰ ਕੇਸ ਕੱਲੇ ਗੁਆਚੇ ਨਹੀਂ, ਕੰਨਾਂ 'ਚ ਮੁੰਦਰਾਂ ਪਾਈਆਂ ਨੇ, ਹੋਰੇ ਕੁਛ ਬਣ ਗਏ। ਜਿਨ੍ਹਾਂ ਨੂੰ ਕਦੇ ਪਹਿਲਾਂ ਉਹਨਾਂ ਦੇ ਪਿਓ ਦਾਦੇ ਪੜਦਾਦਿਆਂ ਨੂੰ ਸਿੰਘਾਂ ਦੇ, ਬਾਬਿਆਂ ਦੇ, ਅਕਾਲੀਆਂ ਦੇ ਅੱਲ ਪਈ ਹੋਈ ਸੀ ਪਿੰਡ 'ਚ, ਸਿੱਖੀ ਨਹੀਂ ਰਹੀ, ਕਿਉਂਕਿ ਸਿੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਉਹ ਚਾਹਣ ਤਾਂ ਜਿਹਨੂੰ ਮਰਜ਼ੀ ਦੇ ਦੇਣ, ਉਹ ਚਾਹਣ ਤਾਂ ਜਿੱਥੋਂ ਮਰਜ਼ੀ ਵਾਪਸ ਲੈ ਲੈਣ। ਮੰਗਤੇ ਦਾ ਕੋਈ ਦਾਅਵਾ ਨਹੀਂ, ਤਾਈਓ ਮੰਗਿਆ ਜਾਂਦਾ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ। ਇਹ ਤਾਂ ਮੰਗ ਕੇ ਲੈਣਾ ਗੁਰੂ ਕੋਲੋਂ। ਇਹਦੇ ਵਿੱਚ ਇੱਕੋ ਚੀਜ਼ ਹੈ, ਵਿਸ਼ਵਾਸ। ਜੇ ਵਿਸ਼ਵਾਸ ਰੱਖੋਗੇ, ਜੇ ਭਰੋਸਾ ਰੱਖੋਗੇ, ਫਿਰ ਗੁਰੂ ਸਿੱਖੀ ਬਖਸ਼ ਦਿੰਦਾ। ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਅੰਨੇ। ਇਹ ਨਾ ਹੋਵੇ ਤੂੰ ਕੜਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਇਆ ਤੇ ਕਾਲਾ ਧਾਗਾ ਵੀ ਕਿਸੇ ਹੋਰ ਦਾ ਬੰਨਿਆ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੈਨੂੰ ਅਨੰਦਪੁਰ ਸਾਹਿਬ ਦਾ ਵਾਸੀ ਨਹੀਂ ਬਣਾਉਣਾ। ਫਿਰ ਅਨੰਦਪੁਰ ਸਾਹਿਬ ਦਾ ਵਾਸੀ ਨਹੀਂ ਬਣਾਉਣਾ। ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਤੁਹਾਨੂੰ ਪਤਾ ਹੋਏਗਾ, ਪੰਜ ਪਿਆਰੇ ਪਹਿਲਾਂ ਕਹਿੰਦੇ ਵੀ ਆ ਗਹਿਣੇ ਲਾਹ ਦਿਓ ਜਿਹੜੇ ਨੱਕ ਛੇਦਕ ਕੰਨ ਛੇਦਕ ਪਾਏ ਆ। ਕਈ ਤਾਂ ਪੰਜ ਪਿਆਰੇ ਸਿੰਘ ਸਾਹਿਬਾਨ ਉਹਨਾਂ ਨੂੰ ਨਮਸਕਾਰ ਹੁੰਦੀ, ਉਹ ਕੱਟਣ ਵਾਲੀ ਚੀਜ਼ ਕੋਲੇ ਰੱਖਦੇ ਆ। ਇੱਕ ਥਾਂ ਤੇ ਉਹ ਕੱਟ ਨਹੀਂ ਹੋਇਆ, ਪੰਜਾਂ ਪਿਆਰਿਆਂ ਨੇ ਕਿਹਾ ਨਹੀਂ ਅੱਜ ਨਹੀਂ ਅੰਮ੍ਰਿਤ ਦੀ ਦਾਤ ਮਿਲਣੀ, ਜਾਓ ਜਾ ਕੇ ਕਿਸੇ ਸੁਨਿਆਰੇ ਕੋਲੋਂ ਕਟਾ ਕੇ ਆਓ, ਇਹਨੂੰ ਲੁਹਾ ਕੇ ਆਓ, ਫਿਰ ਦਾਤ ਦੇਵਾਂਗੇ। ਕਿਉਂ ਭਾਈ? ਇਹ ਗੁਰੂ ਦਾ ਹੁਕਮ ਹੈ। ਜੇ ਧਾਗਾ ਕਿਸੇ ਹੋਰ ਦਾ ਬੰਨਣਾ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਅਨੰਦਪੁਰ ਸਾਹਿਬ ਦਾ ਵਾਸੀ ਨਹੀਂ ਬਣਾਉਣਾ। ਆਪਾਂ ਸਥਾਪਨਾ ਦਿਵਸ ਮਨਾ ਰਹੇ, ਇੱਥੋਂ ਦਾ ਵਾਸੀ ਤਾਂ ਬਣਨਾ, ਇੱਕ ਤੇ ਵਿਸ਼ਵਾਸ ਰੱਖੋਗੇ। ਜਾਗਤ ਜੋਤ ਜਪੈ ਨਿਸਵਾਸਰ, ਇੱਕ ਬਿਨਾ ਮਨ ਨੈਕ ਨ ਅੰਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ ਮੜੀ ਮਠ ਭੂਲ ਨਾ ਮੰਨੈ। ਜੇ ਤੂੰ ਸੋਮਵਾਰ ਕਿਤੇ ਹੋਰ, ਮੰਗਲਵਾਰ ਹੋਰ, ਵੀਰਵਾਰ ਹੋਰ, ਸ਼ਨੀਵਾਰ ਹੋਰ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੈਨੂੰ ਵਾਸੀ ਨਹੀਂ ਬਣਾਉਣਾ। ਛੋਟੀ ਜਿਹੀ ਗੱਲ ਸੁਣਿਓ, ਸਮਾਂ ਸਮਾਪਤ ਹੋ ਗਿਆ। ਇੱਕ ਬੱਚੀ ਨੂੰ ਉਹਦੇ ਮਾਂ ਪਿਓ ਨੇ ਰੋਕਿਆ ਅੰਮ੍ਰਿਤ ਛਕਣ ਤੋਂ। ਪਤਾ ਕਿਉਂ? ਕਹਿੰਦੇ ਤੂੰ ਪੜ੍ਹੀ ਲਿਖੀ ਬਹੁਤ ਹੈ, ਕੱਲ੍ਹ ਨੂੰ ਤੇਰੇ ਲਈ ਵਰ ਲੱਭਣਾ, ਘਰ ਲੱਭਣਾ ਸਾਡੇ ਲਈ ਔਖਾ ਹੋ ਜਾਣਾ, ਰਿਸ਼ਤੇ ਤਾਂ ਊਂ ਨਹੀਂ ਪੜ੍ਹੀ ਲਿਖੀ ਬੱਚੀਆਂ ਵਾਸਤੇ ਮਿਲਦੇ, ਫਿਰ ਜਿੰਨੀ ਤੂੰ ਮਾਸਟਰ ਡਿਗਰੀ ਕੀਤੀ ਹੈ ਤੇਰੇ ਵਾਸਤੇ ਰਿਸ਼ਤਾ ਕਿੱਥੋਂ ਲੱਭਾਂਗੇ? ਪਰ ਉਹ ਬੱਚੀ ਦਾ ਮਨ ਸੀ, ਵਿਸ਼ਵਾਸ ਸੀ। ਦੇਖੋ ਜਿਨ੍ਹਾਂ ਨੂੰ ਗੁਰੂ ਬਖਸ਼ਿਸ਼ ਕਰਦਾ, ਉਹ ਬੱਚੀ ਦਾ ਮਨ ਸੀ, ਉਹਨੇ ਘਰਦਿਆਂ ਦੀਆਂ ਗੱਲਾਂ ਸੁਣ ਕੇ ਚੁੱਪ ਕਰ ਗਈ। ਅਗਲੇ ਦਿਨ ਉਹਨੇ ਕੇਸੀ ਇਸ਼ਨਾਨ ਕੀਤਾ, ਜਿੱਥੇ ਅੰਮ੍ਰਿਤ ਸੰਚਾਰ ਸੀ, ਕਕਾਰ ਉੱਥੋਂ ਲੈ ਕੇ ਅੰਮ੍ਰਿਤ ਛਕਣ ਲੱਗ ਪਈ। ਅੰਮ੍ਰਿਤ ਪਾਨ ਕੀਤਾ, ਛਕਿਆ ਅੰਮ੍ਰਿਤ।
ਅੰਮ੍ਰਿਤ ਪਾਨ ਕਰਨ ਤੋਂ ਬਾਅਦ ਉਹ ਆਪਣੇ ਘਰ ਗਈ। ਸ਼ਾਮਾਂ ਦੇ ਚਾਰ ਵੱਜ ਗਏ ਸੀ। ਉਹਦੀ ਮਾਂ ਤੇ ਪੂਰਾ ਪਰਿਵਾਰ ਬੈਠਾ। ਉਹਨੇ ਜਾ ਕੇ ਗੱਜ ਕੇ ਆਪਣੇ ਮਾਂ ਪਿਓ, ਭੈਣ ਭਰਾ, ਭਰਜਾਈਆਂ ਨੂੰ ਗੱਜ ਕੇ ਫਤਿਹ ਬੁਲਾਈ। ਕਹਿੰਦੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਦੋਂ ਉੱਪਰ 'ਚ ਕਿਰਪਾਨ ਪਾਈ ਵੇਖੀ, ਉਹਦੀ ਮਾਂ ਗੁੱਸੇ ਹੋ ਗਈ। ਕਹਿੰਦੀ, ਤੈਨੂੰ ਰੋਕਿਆ ਸੀ, ਤੂੰ ਜਿੱਦੀ ਬੜੀ, ਤੂੰ ਕਿਉਂ ਅੰਮ੍ਰਿਤ ਛਕਿਆ? ਹੁਣ ਉਹ ਬੱਚੀ ਨੇ ਜਿਹੜਾ ਜਵਾਬ ਦਿੱਤਾ ਉਹ ਸੁਣਨ ਵਾਲਾ ਹੈ। ਕਿਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਨਜ਼ਰ ਕਰਨ, ਇਹੋ ਜਿਹੀਆਂ ਬੱਚੀਆਂ, ਧੀਆਂ, ਭੈਣਾਂ ਸਾਡੇ ਪੰਥ ਵਿੱਚ ਵੱਧ ਗਿਣਤੀ ਵਿੱਚ ਹੋਣ, ਇਹ ਕੌਮ ਚੜ੍ਹਦੀ ਕਲਾ 'ਚ ਜਾਵੇ। ਗੁਰੂ ਦਸ਼ਮੇਸ਼ ਪਿਤਾ ਤੁਹਾਡੇ ਘਰ ਵਿੱਚ ਇਦਾਂ ਦੀਆਂ ਬੱਚੀਆਂ ਪੈਦਾ ਕਰੇ। ਇਹ ਅਰਦਾਸ ਕਰਿਓ, ਪਾਤਸ਼ਾਹ ਇਦਾਂ ਦੀਆਂ ਧੀਆਂ ਸਾਡੇ ਘਰ ਵਿੱਚ ਪੈਦਾ ਕਰਿਓ। ਧੀਆਂ ਆਪਣੇ ਭਾਗਾਂ ਦਾ ਖਾਂਦੀਆਂ ਨੇ। ਕਦੇ ਧੀਆਂ ਤੋਂ ਇਹ ਨਾ ਹੋਣ ਵੀ ਕਿਸੇ ਦੇ ਦੋ ਜਾਂ ਤਿੰਨ ਧੀਆਂ, ਉਦਾਸ ਨਾ ਹੋਇਓ। ਪੁੱਤਾਂ ਨਾਲੋਂ ਵੱਧ ਧੀਆਂ ਸੁੱਖ ਦਿੰਦੀਆਂ ਨੇ, ਪਰ ਇਹ ਮੰਗਿਓ, ਪਾਤਸ਼ਾਹ ਆਪਣੇ ਦਰ ਦੀ ਧੀ ਦਾ ਰੂਪ ਸਾਨੂੰ ਧੀ ਨੂੰ ਬਖਸ਼ਿਓ, ਇਹੋ ਜਿਹੀਆਂ ਧੀਆਂ ਹੋਣ ਸਾਡੇ ਘਰ। ਤੇ ਉਹ ਬੱਚੀ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦੀ, ਮਾਂ ਜਿਹੜੀ ਗੱਲੋਂ ਤੂੰ ਰੋਕਦੀ ਸੀ ਉਹਦਾ ਜਵਾਬ ਮੈਨੂੰ ਮਿਲ ਗਿਆ। ਜਿਹੜੀ ਗੱਲੋਂ ਤੂੰ ਅੰਮ੍ਰਿਤ ਛਕਣ ਤੋਂ ਰੋਕਦੀ ਸੀ ਮਾਂ, ਉਹਦਾ ਜਵਾਬ ਮੈਨੂੰ ਮਿਲ ਗਿਆ। ਪਤਾ ਕੀ? ਤੂੰ ਕਹਿੰਦੀ ਸੀ ਇੰਨੀ ਪੜ੍ਹੀ ਲਿਖੀ ਐ, ਤੈਨੂੰ ਵਰ ਕਿੱਥੋਂ ਲੱਭਾਂਗੇ, ਰਿਸ਼ਤਾ ਕਿੱਥੋਂ ਕਰਾਂਗੇ, ਘਰ ਕਿੱਥੋਂ ਲੱਭਾਂਗੇ? ਜੇ ਤੂੰ ਅੰਮ੍ਰਿਤ ਛਕ ਲਿਆ, ਅੰਮ੍ਰਿਤ ਧਾਰੀ, ਵਰ ਘਰ ਲੱਭਣਾ ਔਖਾ ਹੈ। ਕਹਿੰਦੀ, ਮਾਂ ਅੱਜ ਜਦੋਂ ਅੰਮ੍ਰਿਤ ਪਾਨ ਹੋਇਆ ਨਾ, ਅੰਮ੍ਰਿਤ ਛਕਾਉਣ ਤੋਂ ਬਾਅਦ ਪੰਜ ਪਿਆਰਿਆਂ ਨੇ ਗੁਰੂ ਰੂਪ ਹੋ ਕੇ ਕਿਹਾ, ਅੱਜ ਤੋਂ ਬਾਅਦ ਤੁਹਾਡੀ ਜਾਤ, ਕੁੱਲ, ਗੋਤ, ਵਰਨ ਖਤਮ, ਤੁਸੀਂ ਖਾਲਸੇ ਹੋਏ। ਅੱਛਾ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਕਈ ਦਹਾਕੇ ਪਹਿਲਾਂ ਜਾਰੀ ਹੋਇਆ, ਕੋਈ ਬੰਦਾ ਅੰਮ੍ਰਿਤਧਾਰੀ ਆਪਣੇ ਪਿੱਛੇ ਆਪਣੀ ਜਾਤ ਨਹੀਂ ਲਾ ਸਕਦਾ। ਮਾਫ ਕਰਿਓ, ਸਿੱਖ ਭੁੱਲਣ ਲੱਗ ਪਏ ਨੇ, ਮਗਰ ਲਾਉਣ ਲੱਗ ਪਏ ਨੇ। ਹਾਂ, ਪਿੰਡ ਦਾ ਨਾਮ ਲਾਇਆ ਜਾ ਸਕਦਾ, ਤਖੱਲਸ ਲਾਇਆ ਜਾ ਸਕਦਾ, ਪਰ ਆਪਣੀ ਜਾਤ ਨਹੀਂ ਲਾ ਸਕਦਾ। ਇਹ ਗੁਰੂ ਦੇ ਘਰ ਦੀ ਵਡਿਆਈ ਹੈ। ਪਤਾ ਕਿਉਂ? ਇਹ ਅੱਜ ਤੋਂ ਨਹੀਂ ਹੈ, ਦਸਮ ਪਾਤਸ਼ਾਹ ਤੋਂ ਨਹੀਂ ਹੈ। ਇਹ ਜਿਹੜੀ ਗੱਲ ਤਲਵੰਡੀ ਤੋਂ ਚੱਲ ਕੇ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਤੱਕ ਆਈ ਹੈ, ਉਹਦੇ ਵਿੱਚ ਇਹ ਗੱਲ ਐਡ ਹੈ। ਸ਼੍ਰੀ ਕਰਤਾਰਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਤੱਕ ਦੇ ਸਫ਼ਰ ਵਿੱਚ ਇਹ ਗੱਲ ਐਡ ਕੀਤੀ ਗੁਰੂ ਨੇ। ਰਾਣਾ, ਰਾਓ ਤੇ ਰੰਕ ਇੱਕ ਬਰਾਬਰ ਗੁਰੂ ਨੇ ਬਿਠਾ ਕੇ ਦਿਖਾਏ ਨੇ। ਇੱਕ ਪਾਸੇ ਥੱਲੇ ਵਾਲੇ ਟਾਟ ਤੇ ਅਕਬਰ ਬਾਦਸ਼ਾਹ ਬੈਠਾ, ਉਹਦੇ ਨਾਲ ਇੱਕ ਗਰੀਬ ਰੰਕ ਬੰਦਾ ਬੈਠਾ। ਬਾਦਸ਼ਾਹ ਤੇ ਰੰਕ ਇਕੱਠੇ ਬਿਠਾ ਕੇ ਗੁਰੂ ਨੇ ਦਿਖਾਏ। ਇੱਕੋ ਥਾਂ ਤੇ ਪ੍ਰਸ਼ਾਦਾ ਛਕਾਇਆ ਗੋਇੰਦਵਾਲ ਸਾਹਿਬ। ਪੰਗਤ ਵਿੱਚ ਬਹਿ ਕੇ ਛਕਦਾ ਰਿਹਾ ਕਰੋ ਬਾਦਸ਼ਾਹ।
ਇਹ ਇਸ ਸਫ਼ਰ ਵਿੱਚ ਐਡ ਕੀਤੀ ਹੋਈ ਗੱਲ ਹੈ। ਔਰ ਸਾਧ ਸੰਗਤ, ਉਹ ਬੱਚੀ ਨੇ ਜਵਾਬ ਬੜਾ ਪਿਆਰਾ ਦਿੱਤਾ। ਕਹਿੰਦੀ, ਮਾਂ, ਜਿਸ ਗੱਲੋਂ ਤੂੰ ਡਰਦੀ ਸੀ ਮੈਨੂੰ ਜਵਾਬ ਮਿਲ ਗਿਆ। ਜਦੋਂ ਅੰਮ੍ਰਿਤ ਪਾਨ ਕਰਵਾਇਆ, ਪੰਜ ਪਿਆਰਿਆਂ ਨੇ ਗੁਰੂ ਰੂਪ ਹੋ ਕੇ ਕਿਹਾ, ਅੱਜ ਤੋਂ ਬਾਅਦ ਤੁਹਾਡੀ ਜਾਤ ਕੁੱਲ ਗੋਤ ਵਰਨ ਖਤਮ, ਤੁਸੀਂ ਖਾਲਸੇ ਹੋਏ। ਅੱਜ ਤੋਂ ਬਾਅਦ ਤੁਹਾਡੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ। ਅੱਜ ਤੋਂ ਬਾਅਦ ਤੁਹਾਡੀ ਧਰਮ ਦੀ ਮਾਤਾ ਮਾਤਾ ਸਾਹਿਬ ਕੌਰ ਜੀ। ਅੱਜ ਤੋਂ ਬਾਅਦ ਤੁਹਾਡਾ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹੋ, ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੀ, ਜਦੋਂ ਆ ਪੰਜ ਪਿਆਰਿਆਂ ਨੇ ਕਿਹਾ, ਮਾਂ ਮੈਨੂੰ ਤੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ, ਹੁਣ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਮੈਂ ਅੰਮ੍ਰਿਤ ਛਕ ਲਿਆ, ਅੱਜ ਤੋਂ ਬਾਅਦ ਮੇਰੀ ਮਾਂ ਮਾਤਾ ਸਾਹਿਬ ਕੌਰ ਹੈ, ਅੱਜ ਤੋਂ ਬਾਅਦ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਤੇ ਧੀਆਂ ਦਾ ਵਰ ਘਰ ਲੱਭਣ ਦੀ ਜ਼ਿੰਮੇਵਾਰੀ ਪਿਓ ਦੀ ਹੁੰਦੀ ਹੈ। ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਉਹ ਆਪੇ ਲੱਭ ਲਏਗਾ ਮੇਰੇ ਲਈ ਵਰ। ਅੱਜ ਤੋਂ ਬਾਅਦ ਮੇਰਾ ਪਿਤਾ ਮੇਰੀ ਮਾਤਾ ਸਾਹਿਬ ਕੌਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਮੇਰੀ ਮਾਤਾ ਸਾਹਿਬ ਕੌਰ ਤੇ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪੇ ਮੇਰੇ ਲਈ ਵਰ ਘਰ ਲੱਭ ਲੈਣਗੇ। ਕਿਤੇ ਇਹੋ ਜਿਹਾ ਵਿਸ਼ਵਾਸ ਸਾਡੀਆਂ ਧੀਆਂ ਬੱਚੀਆਂ ਵਿੱਚ ਪੈਦਾ ਹੋਵੇ, ਇਹੋ ਜਿਹੀਆਂ ਧੀਆਂ ਸਾਡੇ ਘਰ ਹੋਣ, ਇਹ ਪੰਥ ਸਦਾ ਹੀ ਚੜ੍ਹਦੀ ਕਲਾ ਵਿੱਚ ਆਏਗਾ। ਪਾਤਸ਼ਾਹ ਕਿਰਪਾ ਕਰਨ। ਇਹ ਅਰਦਾਸ ਕਰਕੇ ਮੰਗ ਕੇ ਜਾਇਓ, ਪਾਤਸ਼ਾਹ ਸਾਨੂੰ ਬੱਚੇ ਸਿੱਖੀ ਵਾਲੇ ਬਖਸ਼ਿਓ। ਗੱਲ ਸਾਧ ਸੰਗਤ ਕੱਲੇ ਪਦਾਰਥਾਂ ਪੈਸਿਆਂ ਦੀ ਵਿਦੇਸ਼ਾਂ ਦੀ ਨਹੀਂ ਹੈ। ਕਰੋੜਾਂ ਲੋਕ ਵਿਦੇਸ਼ਾਂ 'ਚ ਤੁਰੇ ਫਿਰਦੇ ਨੇ। ਜੇ ਅੱਜ ਇਸ ਪੁਰਬ ਤੇ ਆਏ ਹੋ, ਆਪਣੇ ਬੱਚਿਆਂ ਲਈ ਸਿੱਖੀ ਮੰਗਿਓ, ਆਪਣੇ ਲਈ ਸਿੱਖੀ ਮੰਗਿਓ। ਜਿਨ੍ਹਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ, ਆਪਾਂ ਮੰਗੀਏ ਪਾਤਸ਼ਾਹ ਸਾਡੀ ਨਿਭ ਜਾਏ। ਆਪਣੇ ਗੁਰੂ ਕਲਗੀਧਰ ਪਿਤਾ ਤੋਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਆਓ ਬਲਿਹਾਰ ਜਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੱਜ ਕੇ ਮਿਲ ਕੇ ਇੱਕ ਵਾਰ ਪੜੋ ਸਾਰੇ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤ ਕੈ ਬਲ ਆਪਣੇ ਸਤਿਗੁਰ, ਗੱਜ ਕੇ ਸਤਿਗੁਰ ਕੈ ਬਲ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ, ਸਤਿਗੁਰ ਵਾਹ ਵਾਹ ਵਾਹ, ਸਤਿਗੁਰ ਕੈ ਬਲ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਗੱਜ ਕੇ ਧੰਨ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ। ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਵਲ ਸਤਿਗੁਰ ਕੈ ਬਲਿਹਾਰੇ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਅਤੀ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੇ ਮੈਨੂੰ ਹੁਕਮ ਕੀਤਾ ਸੀ, ਤੁਹਾਡੇ ਦਰਸ਼ਨ ਹੋਏ ਨੇ। ਸਾਰੇ ਪ੍ਰਬੰਧਕਾਂ ਦਾ, ਫਾਊਂਡੇਸ਼ਨ ਵਾਲੇ ਵੀਰਾਂ ਦਾ, ਸਭ ਦਾ ਧੰਨਵਾਦ। ਤੁਸੀਂ ਬਹੁਤ ਦੂਰੋਂ ਦੂਰੋਂ ਨੰਗਲ ਤੋਂ ਸੰਗਤਾਂ ਆਈਆਂ ਨੇ, ਹੋਰ ਨਗਰ ਤੋਂ ਦੂਰੋਂ ਦੂਰੋਂ ਸੰਗਤਾਂ ਆਈਆਂ, ਸਭ ਦਾ ਧੰਨਵਾਦ। ਮੈਨੂੰ ਸਿੰਘ ਸਾਹਿਬ ਦਾ ਹੁਕਮ ਸੀ, ਵੈਸੇ ਅੱਜ ਮੇਰੀ ਫਲਾਈਟ ਸੀ ਯੂਕੇ ਦੀ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਤੁਸੀਂ ਫਲਾਈਟ ਅੱਜ ਚਲੇ ਜਾਓ, ਮੈਂ ਕੱਲ੍ਹ ਸਵੇਰ ਵਾਲੀ ਫਲਾਈਟ, ਫਿਰ ਉਹ ਚੇਂਜ ਕਰਵਾਈ ਅਸੀਂ, ਕਿਉਂਕਿ ਹੁਕਮ ਸੀ ਸਿੰਘ ਸਾਹਿਬ ਜੀ ਦਾ, ਇਹਨਾਂ ਦਾ ਪਿਆਰ ਹੈ, ਤੁਹਾਡੀ ਚਰਨ ਧੂੜ ਮਿਲਣੀ ਸੀ, ਅਸ਼ੀਰਵਾਦ ਦਿਓ, ਅਸੀਂ ਇਕੱਲੇ ਕਹਿਣ ਜੋਗੇ ਨਾ ਰਹਿ ਜਾਈਏ, ਤੁਹਾਡੀ ਚਰਨ ਧੂੜ ਨਾਲ ਸਾਡਾ ਵੀ ਜੀਵਨ ਜਨਮ ਸਫਲ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਗਲਾ ਪ੍ਰੋਗਰਾਮ ਸਰਵਣ ਕਰੋ। ਬੇਨਤੀ ਹੈ ਕਿ ਆਨੰਦ ਸਾਹਿਬ ਦਾ ਜਾਪ ਹੋਣਾ। ਜਿਹੜੀਆਂ ਸੰਗਤਾਂ ਦੂਰੋਂ ਆਈਆਂ ਨੇ, ਨੰਗਲ ਤੋਂ, ਚਨੌਲੀ ਤੋਂ, ਹੋਰ ਆਲੇ ਦੁਆਲੇ ਹੀਰਪੁਰ ਤੋਂ, ਭਾਤਪੁਰ ਸਾਹਿਬ ਤੋਂ, ਉਹ ਸੰਗਤਾਂ ਨੂੰ ਬੇਨਤੀ ਵੀ ਉਹ ਜਲ ਪਾਣੀ ਛਕ ਕੇ ਜਾ ਸਕਦੀਆਂ। ਜਿਹੜੇ ਥੋੜੇ ਲੋਕਲ ਨੇ, ਆਪਾਂ ਸਾਰਿਆਂ ਸਮਾਪਤੀ ਤੇ ਜਾਣਾ ਹੈ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।